ਮੋਦੀ ਤਾਂ ਸੌ ਪਰਸੈਂਟ ਦੇ ਨੰਬਰ ਆ ਸਾਡੇ ਗਰੀਬਾਂ ਦੇ ਤੇ, ਅਸੀਂ ਗਰੀਬਾਂ ਦੇ ਹਮਦਰਦ ਨੇ।
ਪ੍ਰਧਾਨ ਮੰਤਰੀ ਜੀ ਨੇ ਬੜੀ ਹੀ ਸਕੀਮਾਂ ਚਲਾਈਆਂ ਨੇ, ਖਾਸ ਕਰਕੇ ਗਰੀਬ ਤਬਕੇ ਦੇ ਲੋਕਾਂ ਵਾਸਤੇ।
ਮੈਂ ਸਾਰੇ ਜਿਹੜਾ ਨੌਜਵਾਨ ਤਬਕਾ ਉਹ ਇਹ ਦੇਖ ਰਿਹਾ ਵੀ ਜਿਹੜੇ ਇਹ ਪੈਸੇ ਲੱਗ ਰਹੇ ਨੇ ਅੱਗੇ ਤੇ ਜਿਹੜੀ ਸਰਕਾਰਾਂ ਦੀਆਂ ਇਹ ਪੈਸੇ ਦਾ ਘਪਲਾ ਕਰ ਦਿੰਦੀਆਂ ਸੀ, ਇਸ ਮੋਦੀ ਸਰਕਾਰ 'ਚ ਇੱਕ ਵੀ ਰੁਪਏ ਦਾ ਘਪਲਾ ਨਹੀਂ ਹੋ ਰਿਹਾ।
ਜਿੰਨੇ ਮਤਲਬ ਗਰੀਬਾਂ ਦੇ ਖਾ ਜਿਹੜੇ ਖਾਤੇ ਖੋਲ੍ਹੇ ਨੇ ਬੈਂਕਾਂ ਦੇ ਵਿੱਚ, ਉਹ ਜ਼ੀਰੋ ਲੈਵਲ 'ਤੇ ਖੁਲ੍ਹਾ ਦਿੱਤੇ। ਪਹਿਲਾਂ ਪੰਜ ਹਜ਼ਾਰ ਰੁਪਇਆ ਲੱਗਦੇ ਸੀ ਤਦ ਖਾਤਾ ਖੁੱਲ੍ਹਦਾ ਸੀ, ਵਰਨਾ ਹੁਣ ਕੋਈ ਲੋ ਪੈਸੇ ਦੀ ਲੋੜ ਨਹੀਂ ਸੀ, ਉਹ ਜ਼ੀਰੋ ਲੈਵਲ 'ਤੇ ਖਾਤੇ ਖੁਲ੍ਹਾ ਦਿੱਤੇ ਇਹਨਾਂ ਨੇ।
ਤੇ ਪੂਰੇ ਭਾਰਤ ਦੇ ਵਿੱਚ ਸ਼੍ਰੀ ਪ੍ਰਧਾਨ ਮੰਤਰੀ ਜੀ ਯੋਜਨਾ ਤਹਿਤ ਪੂਰੇ ਭਾਰਤ ਦੇ ਵਿੱਚ ਕਿਤੇ ਚੌਲ, ਕਿਤੇ ਕਣਕ, ਕਿਤੇ ਤੇਲ, ਕਿਤੇ ਬਾਜਰਾ, ਜਾਣੀ ਕਿ ਹਰੇਕਾਂ ਪ੍ਰਕਾਰ ਦਾ ਅਨਾਜ ਉੱਥੇ ਮੁਹੱਈਆ ਹੋ ਰਿਹਾ ਹੈ।
ਰੇਲਵੇ ਦਾ ਐਡਾ ਵੱਡਾ ਵਿਸਥਾਰ ਹੋਇਆ, ਬੰਦੇ ਭਾਰਤ ਰੇਲ ਚੱਲ ਰਹੀ ਹੈ ਅਤੇ ਭਾਰਤ ਮਾਲਾ ਸੜਕਾਂ ਬਣ ਰਹੀਆਂ ਨੈਸ਼ਨਲ ਹਾਈਵੇਜ਼, ਜਿਨ੍ਹਾਂ 'ਤੇ ਖਰਚ ਇੰਨਾ ਆ ਰਿਹਾ ਦੇਖ ਕੇ ਲੋਕ ਹੈਰਾਨ ਹੋ ਜਾਂਦੇ ਨੇ।
ਮੋਦੀ ਨੇ ਗਰੀਬਾਂ ਦਾ ਜਿੰਨਾ ਭਲਾ ਕੀਤਾ, ਕਿਸੇ ਨੇ ਨਹੀਂ ਕੀਤਾ।